ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲਖਮੀਰਿਆਣਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਇਹਦੇ ਮਲੋਟ ਸਾਈਡ ਵੀ ਰਹਿ ਜਾਂਦੀ ਹੈ। ਇਹ ਤੋਂ ਇਲਾਵਾ ਜੇ ਆਸ-ਪਾਸ ਪਿੰਡਾਂ ਦੀ ਗੱਲ ਕਰੀਏ, ਤਰਖਾਣ ਵਾਲਾ, ਖੁੰਨਣ ਕਲਾਂ, ਤਾਮਕੋਟ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਮੁਕਤਸਰ ਸ਼ਹਿਰ ਵੀ ਬਹੁਤਾ ਇੱਥੋਂ ਦੂਰ ਨਹੀਂ। ਮੈਂ ਇੱਕ ਸ਼ੌਂਕੀਆ ਵੀਡੀਓ ਬਣਾ ਰਿਹਾ ਤੇ ਹਮੇਸ਼ਾ ਇਹੀ ਕੋਸ਼ਿਸ਼ ਕਰੀਦੀ ਹੈ ਵੀ ਜਿਹੜੀਆਂ ਇਦਾਂ ਦੀਆਂ ਵੀਡੀਓ ਬਣਾਈਏ, ਉਹਨਾਂ ਦੇ ਵਿੱਚੋਂ ਕੋਈ ਜਾਣਕਾਰ ਵੀਰ, ਜਿਹੜਾ ਨਵਾਂ ਵੀਰ ਹੈ, ਕੋਈ ਫਰੈਸ਼ਰ ਹੈ, ਉਹਨੂੰ ਕੁਝ ਸਿੱਖਣ ਨੂੰ ਮਿਲੇ ਤੇ ਜਾਂ ਇਸ ਮਾਧਿਅਮ ਦੇ ਨਾਲ ਆਪਸ ਵਿੱਚ ਜਿਹੜੇ ਉਹ ਲਿੰਕ ਵਧਣ, ਕਿਉਂਕਿ ਜਿਹੜੇ ਭਰਾ ਨਾਲ ਅੱਜ ਤੁਹਾਨੂੰ ਮਿਲਾਉਂਗਾ, ਇਹਦੀ ਸਟੋਰੀ ਵੀ ਬੜੀ ਮੋਟੀਵੇਸ਼ਨਲ ਹੈ। ਸ਼ੁਰੂਆਤ ਜ਼ੀਰੋ ਤੋਂ ਕਰਕੇ ਅੱਜ ਇਹ ਇੱਕ ਸਮਾਲ ਸਕੇਲ ਦੇ ਉੱਤੇ ਫਾਰਮ ਬੜਾ ਸੋਹਣਾ ਜਿਹੜਾ ਉਹ ਤਿਆਰ ਹੋ ਗਿਆ। ਆਪਾਂ ਬੇਸਿਕ ਜਾਣਕਾਰੀ ਲਵਾਂਗੇ ਕਿੰਨੇ ਪਸ਼ੂਆਂ ਤੋਂ ਸ਼ੁਰੂਆਤ ਰਹੀ। ਹਾਲਾਂਕਿ ਮੈਂ ਸ਼ੁਰੂ 'ਚ ਹੀ ਇਹ ਗੱਲ ਦੱਸ ਦਿੰਦਾ ਵੀ 2021 ਤੋਂ ਇਸ ਵੀਰ ਦੇ ਨਾਲ ਮੈਂ ਜੁੜਿਆ ਹੋਇਆ ਤੇ ਹਰ ਰੋਜ਼ ਵਾਂਗੂ ਸਾਡੀ ਗੱਲ ਵੀ ਹੁੰਦੀ ਹੈ, ਪਰ ਜੋ ਗੱਲਾਂ ਦੱਸਾਂਗੇ ਉਹ ਬਿਲਕੁਲ ਸੱਚਾਈ ਹੋਊਗੀ, ਕਿਉਂਕਿ ਅਸੀਂ ਸਿਰਫ ਇੱਕ ਨਵੇਂ ਭਰਾਵਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਕਰਨ ਵਾਸਤੇ ਵੀਡੀਓ ਬਣਾ ਰਹੇ ਹਾਂ ਜਾਂ ਉਹਨਾਂ ਭਰਾਵਾਂ ਵਾਸਤੇ ਵੀਡੀਓ ਬਣਾ ਰਹੇ ਹਾਂ ਜਿਹੜੇ ਇਸ ਦੁਚਿੱਤੀ ਦੇ ਵਿੱਚ ਆ ਵੀ ਗਾਵਾਂ ਜਾਂ ਪਸ਼ੂ ਪਾਲਣ ਦਾ ਕੰਮ ਕਰਕੇ ਆਪਦਾ ਪਰਿਵਾਰ ਪਾਲਿਆ ਜਾ ਸਕਦਾ। ਤਾਂ ਉਹਦਾ ਬਹੁਤ ਵਧੀਆ ਜਿਹੜਾ ਉਹ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਉਹਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਸੈੱਟ ਕਰਾਂਗੇ। ਸੋ ਆਓ ਮਿਲੀਏ, ਆਪਾਂ ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਸ ਛੋਟੇ ਜਿਹੇ ਫਾਰਮ ਸੰਬੰਧੀ। ਪਰ ਇਹ ਫਾਰਮ ਤੁਹਾਨੂੰ ਵੱਡਾ ਨਜ਼ਰ ਆਊਗਾ ਜਦੋਂ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਕੋਈ ਵੀ ਇਨਸਾਨ ਜਿਹੜਾ ਜਦੋਂ ਜ਼ੀਰੋ ਤੋਂ ਸ਼ੁਰੂ ਕਰਕੇ ਇਸ ਲੈਵਲ ਤੇ ਪਹੁੰਚਦਾ ਹੈ ਤਾਂ ਉਹਦੀ ਸੰਤੁਸ਼ਟੀ ਤੇ ਸਕੂਨ ਵੀ ਅਲੱਗ ਹੀ ਹੁੰਦਾ ਹੈ। ਮਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮਨਦੀਪ, 2021 ਦੇ ਵਿੱਚ ਮੇਰੇ ਖਿਆਲ 'ਚ ਆਪਾਂ ਪਹਿਲੀ ਵਾਰ ਤੇਰਾ ਫੋਨ ਆਇਆ ਸੀਗਾ ਵੀ ਆਪਾਂ ਗਾਵਾਂ ਖਰੀਦਣੀਆਂ।
ਹਾਂਜੀ ਬਾਈ।
ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਆਪਾਂ, ਕਿੱਥੇ ਸੀਗੇ ਉਦੋਂ ਪਹਿਲਾਂ?
ਇਸ ਤੋਂ ਪਹਿਲਾਂ ਵੀਰੇ ਮੈਂ ਮੈਡੀਕਲ ਲਾਈਨ ਦੇ ਵਿੱਚ ਸੀਗਾ।
ਠੀਕ ਹੈ।
ਤੇ ਫਿਰ 2015 ਦੇ ਵਿੱਚ ਮੈਂ ਮਲੇਸ਼ੀਆ ਚਲਾ ਗਿਆ ਸੀ।
2015 ਦੇ ਵਿੱਚ ਮਲੇਸ਼ੀਆ ਚਲੇ ਗਏ ਸੀ।
ਹਾਂਜੀ।
ਉਦੋਂ ਪਹਿਲਾਂ ਮੈਡੀਕਲ ਲਾਈਨ 'ਚ ਜੌਬ ਕੀਤੀ?
ਹਾਂਜੀ, ਮੈਡੀਕਲ ਲਾਈਨ।
ਅੱਛਾ, ਘਰੇ ਪਸ਼ੂ ਪਹਿਲਾਂ ਤੋਂ ਕਿੰਨੇ ਕੁ ਰੱਖਦੇ ਰਹੇ?
ਘਰੇ ਨਾਰਮਲੀ ਹੁੰਦੇ ਸੀ ਵੀਰੇ, ਇੱਕ ਗਾਂ ਤੇ ਇੱਕ ਮੱਝ ਰੱਖਦੇ ਹੁੰਦੇ ਸੀ ਘਰੇ।
ਇੱਕ ਗਾਂ ਇੱਕ ਮੱਝ।
ਹਾਂਜੀ।
ਤੂੰ ਸੰਭਾਲਦਾ ਸੀ ਜਾਂ ਆਪਣੇ ਪੇਰੈਂਟਸ, ਮੰਮੀ ਡੈਡੀ? ਕੋਈ
ਨਹੀਂ, ਮੈਂ ਤਾਂ ਕਦੇ ਸੰਗਲ ਨਹੀਂ ਪਾ ਕੇ ਦੇਖਿਆ ਸੀ ਬਈ।
ਸੰਗਲ ਵੀ ਨਹੀਂ ਖੋਲਿਆ ਸੀ ਕਦੇ, ਹਨਾ?
ਘਰੇ ਉਹ ਮੈਂ ਜਦੋਂ ਪ੍ਰੈਕਟਿਸ ਕਰਦਾ ਹੁੰਦਾ ਸੀ, ਘਰੇ ਵੀ ਮੈਂ 2 ਸਾਲ ਪ੍ਰੈਕਟਿਸ ਕੀਤੀ ਹੈ।
ਹੂੰ।
ਘਰੇ ਜਦੋਂ ਕੋਈ ਪਸ਼ੂ ਖੁੱਲਾ ਹੋਣਾ ਤਾਂ ਮੈਂ ਇਹਨਾਂ ਨੂੰ ਕਹਿ ਦੇਣਾ ਵੀ ਆਪਣੀ ਮੱਝ ਖੁੱਲ ਗਈ ਜਾਂ ਗਾਂ ਖੁੱਲ ਗਈ, ਤੁਸੀਂ ਬੰਨ੍ਹ ਦਿਓ।
ਅੱਛਾ। ਅੱਛਾ।
ਮੈਂ ਤਾਂ ਉਹ ਕਦੇ ਸੰਗਲ ਪਾ ਕੇ ਵੀ ਨਹੀਂ ਦੇਖਿਆ ਸੀਗਾ।
ਠੀਕ ਹੈ। ਅੱਛਾ, 2015 ਚ ਮਲੇਸ਼ੀਆ ਚਲੇ ਗਏ, ਵਾਪਸ ਕਿਹੜੇ ਸੰਨ ਚ ਆਏ?
ਹਾਂਜੀ। ਮੈਂ 2021 ਦੇ ਵਿੱਚ ਆਇਆ ਸੀ, ਅਪ੍ਰੈਲ 21 ਦੇ ਵਿੱਚ ਆਇਆ ਸੀ।
ਲੋਕਡਾਊਨ ਖਤਮ ਹੋਣ ਤੋਂ ਬਾਅਦ ਚ ਪਹੁੰਚੇ ਹੋ ਵਾਪਸ?
ਹਾਂਜੀ, ਲੋਕਡਾਊਨ ਤੋਂ ਬਾਅਦ ਆ ਗਿਆ ਸੀਗਾ ਮੈਂ।
ਵਾਪਸ ਆਉਣ ਦਾ ਕਾਰਨ ਕੀ ਸੀਗਾ? ਮਤਲਬ ਉੱਥੇ ਕਮਾਈ ਨਹੀਂ ਵਧੀਆ ਹੋ ਰਹੀ ਸੀ?
ਕਮਾਈ ਉੱਥੇ ਪਹਿਲਾਂ ਤਾਂ ਠੀਕ ਸੀ ਵੀਰੇ, ਤੇ ਉਸ ਤੋਂ ਬਾਅਦ ਜਦੋਂ ਲੋਕਡਾਊਨ ਆ ਗਿਆ, ਲੋਕਡਾਊਨ ਦੇ ਵਿੱਚ ਤਕਰੀਬਨ ਹੀ ਬਹੁਤ ਬੰਦਿਆਂ ਦਾ ਲਾਸ ਹੋਇਆ, ਜਿਹਦੇ ਕਰਕੇ ਨਿੱਕੇ ਨਿੱਕੇ ਜੋ ਵੀ ਸੀਗੇ ਆਪਣਾ ਬਿਜ਼ਨਸਮੈਨ ਸੀ, ਸਾਰੇ ਬਿਜ਼ਨਸ ਠੱਪ ਹੋ ਗਏ ਸੀਗੇ।
ਹੂੰ। ਹਾਂ।
ਤੇ ਉੱਥੇ ਆਪਣਾ ਵੀ ਤਕਰੀਬਨ ਠੀਕ ਸੀ, ਪਾਰਟ ਟਾਈਮ ਜੌਬ ਕਰਦਾ ਸੀਗਾ ਮੈਂ, ਤੇ ਉਹ ਵੀ ਉਹਦੇ ਵਿੱਚ ਵੀ ਕਾਫੀ ਧੱਕਾ ਲੱਗਾ ਲੋਕਡਾਊਨ ਕਰਕੇ।
ਅੱਛਾ, ਜਦੋਂ ਹੂੰ ਹੂੰ
ਤੇ ਫਿਰ 2021 ਦੇ ਵਿੱਚ ਫਿਰ ਮੈਂ ਸੋਚਿਆ, ਮੈਂ ਕਿਹਾ ਵਾਪਸ ਜਾਣਾ ਹੀ ਬਿਹਤਰ ਆ, ਕਿਉਂਕਿ ਹੁਣ ਇੱਥੇ ਪੱਲੇ ਤਾਂ ਕੁਝ ਪੈ ਨਹੀਂ ਰਿਹਾ।
ਹੂੰ ਹੂੰ
ਤੇ ਉਦੋਂ ਲੋਕਡਾਊਨ ਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਸੀ, ਉਦੋਂ ਵਿਹਲੇ ਹੁੰਦੇ ਸੀ ਘਰੇ, ਤੇ ਉਦੋਂ YouTube ਤੇ ਮੈਂ ਅਕਸਰ ਹੀ ਆਪਣੀਆਂ ਵੀਡੀਓ ਦੇਖਦਾ ਹੁੰਦਾ ਸੀ SIDAK Dairy farming ਦੀਆਂ।
ਹੂੰ ਹੂੰ ਹੂੰ
ਤੇ ਉਦੋਂ ਫਿਰ ਮੈਂ ਇਹ ਸੋਚਿਆ ਸੀਗਾ, ਮੈਂ ਕਿਹਾ ਯਾਰ ਘਰੇ ਜਾ ਕੇ ਇਦਾਂ ਦਾ ਕੁਝ ਕੀਤਾ ਜਾਵੇ ਵੀ ਨਾਲ ਤਾਂ ਬੰਦਾ ਘਰੇ ਕੰਮ ਕਰੇ, ਮੰਮੀ ਡੈਡੀ ਕੋਲੇ ਰਵੇ, ਤੇ ਨਾਲੇ ਆਪਣਾ ਵੀ ਵਧੀਆ ਬਿਜ਼ਨਸ ਸੈੱਟ ਕਰ ਲਈਏ ਕੋਈ ਨਾ ਕੋਈ ਹੌਲੀ ਹੌਲੀ।
ਹੂੰ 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 ਸਹੀ ਹੈ।
ਹਾਂਜੀ।
ਮਨਦੀਪ, ਫੈਮਿਲੀ ਦੇ ਵਿੱਚ ਜੇ ਗੱਲ ਕਰੀਏ, ਆਪਣੀਆਂ ਦੋ ਭੈਣਾਂ, ਦੋਨੇ ਮੈਰਿਡ ਹੈ, ਹਨਾ?
ਹਾਂਜੀ। ਹਾਂਜੀ।
ਬੇਟਾ ਜਿਹੜਾ ਪਰਿਵਾਰ ਦੇ ਵਿੱਚ, ਮਤਲਬ ਮੁੰਡਿਆਂ ਦੇ ਵਿੱਚ ਤੂੰ ਇਕੱਲਾ ਹੀ ਹੈ ਨਾ?
ਹਾਂਜੀ, ਮੈਂ ਇਕੱਲਾ ਹੀ ਹਾਂ।
ਠੀਕ ਹੈ ਦੋਸਤੋ, ਮੈਂ ਤੂੰ ਕਹਿ ਰਿਹਾ ਨਾ ਸ਼ਬਦ, ਕਈ ਵਾਰ ਇਹਦਾ ਇਤਰਾਜ਼ ਕਈ ਭਰਾ ਕਰ ਲੈਂਦੇ ਆ। ਮੈਂ ਵੀ ਗੱਲ ਐਡ ਕਰ ਦਿੰਦਾ ਵੀ ਸਾਡੀ ਆਪਸ ਵਿੱਚ ਰਿਸ਼ਤੇਦਾਰੀ ਵੀ ਹੈ, ਕਿਉਂਕਿ ਇਸੇ ਪਿੰਡ ਦੇ ਵਿੱਚ ਮੇਰੇ ਨਾਨਕੇ ਹੈ। ਮਨਦੀਪ, ਇੱਥੇ ਫਿਰ ਲੋੜ ਵੀ ਸੀਗੀ ਮਾਂ ਪਿਓ ਕੋਲ ਵੀ ਆਉਣ ਦੀ, ਕਿਉਂਕਿ ਮੇਰੇ ਖਿਆਲ ਚ ਲੋਕਡਾਊਨ ਦੇ ਟਾਈਮ ਤੇ ਕਰੋਨਾ ਵੇਲੇ ਸ਼ਾਇਦ ਕੋਈ ਘਰੇ ਪ੍ਰੋਬਲਮ ਵੀ ਆਈ ਸੀ ਥੋੜੀ ਬਹੁਤ।
ਹਾਂਜੀ, ਬਿਲਕੁਲ ਪ੍ਰੋਬਲਮ ਆ ਗਈ ਸੀ। ਡੈਡੀ ਤਕਰੀਬਨ ਕੋਵਿਡ ਪੋਜ਼ੀਟਿਵ ਹੋ ਗਏ ਸੀਗੇ।
ਹੂੰ
ਤੇ ਉਸ ਤੋਂ ਬਾਅਦ ਜਿਵੇਂ ਹੁਣ ਮੇਰੀ ਪਹਿਲਾਂ ਮੈਡੀਕਲ ਲਾਈਨ ਦੇ ਵਿੱਚ ਐਕਸਪੀਰੀਅੰਸ ਹੋਣ ਕਰਕੇ, ਤੇ ਫਿਰ ਮੈਂ ਆਪ ਆ ਕੇ, ਵਾਹਿਗੁਰੂ ਜੋ ਕਰਵਾਉਂਦਾ ਹੀ ਵਧੀਆ ਹੀ ਕਰਵਾਉਂਦਾ, ਫਿਰ ਉਦੋਂ ਮੌਕੇ ਤੇ ਆ ਕੇ ਫਿਰ ਮੈਂ ਇਹਨਾਂ ਦੀ ਕੇਅਰ ਕਰ ਲਈ ਸੀ।
ਹੂੰ ਹੂੰ ਠੀਕ ਹੈ, ਤੰਦਰੁਸਤ ਹੈ, ਵਧੀਆ ਇਸ ਟਾਈਮ?
ਤੇ ਹਾਂਜੀ, ਹੁਣ ਵਧੀਆ ਤੰਦਰੁਸਤ ਹੈ ਜੀ, ਵਧੀਆ ਮੇਰੀ ਹੈਲਪ ਕਰਦੇ ਆ ਕੰਮ ਦੇ ਵਿੱਚ।
ਅੱਛਾ ਮਨਦੀਪ, ਜਦੋਂ ਆਪਾਂ ਬਾਹਰ ਜਾਂਦੇ ਹਾਂ ਰੋਜੀ ਰੋਟੀ ਕਮਾਉਣ, ਵਾਪਸ ਇੱਕਦਮ ਫੈਸਲਾ ਲੈਂਦੇ ਹਾਂ ਵੀ ਆਪਾਂ ਵਾਪਸ ਚੱਲਦੇ ਹਾਂ, ਉਦੋਂ ਆਪਾਂ ਦੋ ਹਾਲਾਤਾਂ 'ਚ ਹੀ ਫੈਸਲਾ, ਜਿਹੜਾ ਬੰਦਾ ਮੈਚੁਰ ਹੈ, ਸਮਝਦਾਰ ਹੈ, ਉਹ ਤਾਂ ਹੀ ਫੈਸਲਾ ਲੈ ਸਕਦਾ ਵੀ ਇਹ ਲੱਗਦਾ ਵੀ ਘਰੇ ਆਰਥਿਕ ਤੌਰ ਤੇ ਵੈਲ ਸੈਟਲਡ ਹੈ, ਵੀ ਆਪਾਂ ਪਰਿਵਾਰ 'ਚ ਚਲੇ ਜਾਵਾਂਗੇ, ਕੋਈ ਦਿੱਕਤ ਨਹੀਂ ਆਊਗੀ।
ਹਾਂਜੀ। ਹਾਂਜੀ। ਜੀ। ਜੀ। ਹਾਂਜੀ।
ਪਰ ਆਪਣੇ ਕਿੱਦਾਂ ਸੀ, ਮਤਲਬ ਤੁਸੀਂ ਬੇਫਿਕਰ ਸੀ ਇਸ ਪੱਖ ਤੋਂ ਵੀ ਜੇ ਘਰੇ ਜਾ ਕੇ ਨਾ ਵੀ ਕੰਮ ਕਰਾਂਗੇ ਸਰ ਜਾਂਦਾ?
ਬੇਫਿਕਰ ਵੀ ਕਹਿ ਸਕਦੇ ਵੀਰੇ, ਕੋਈ ਵਧੀਆ ਸੀ, ਆਪਣਾ ਖੇਤੀ ਦਾ ਕੰਮ ਵੀ ਠੀਕ ਹੈਗਾ, ਚਲੋ ਗੁਜ਼ਾਰੇ ਜੋਗਾ ਚੱਲੀ ਜਾਂਦਾ ਹੈਗਾ।
ਹੂੰ
ਬਟ ਮੇਰਾ ਇਹ ਸੀਗਾ ਵੀ ਘਰੇ ਜਾ ਕੇ ਕੋਈ ਨਾ ਕੋਈ ਬਿਜ਼ਨਸ ਹੀ ਐਸਾ ਕਰੀਏ ਵੀ ਜਿਹਦੇ ਨਾਲ ਆਪਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਫਾਈਨੈਂਸ਼ੀਅਲ ਵੀ ਸਟਰੋਂਗ ਹੋ ਸਕੀਏ।
ਹੂੰ ਹੂੰ
ਤੇ ਮੇਨ ਗੱਲ ਇਹ ਆ ਵੀ ਮੈਨੂੰ ਇਹ ਸੀਗਾ ਵੀ ਘਰੇ ਰਹੀਏ, ਮੰਮੀ ਡੈਡੀ ਦੀ ਸੇਵਾ ਕਰੀਏ, ਕਿਉਂਕਿ ਮਾਂ ਪਿਓ ਇੱਕ ਇਹੋ ਜਿਹਾ ਗਹਿਣਾ, ਇਹ ਬੰਦਾ ਜਿੰਨਾ ਵੀ ਸੰਭਾਲੇ ਉਨਾ ਹੀ ਥੋੜਾ ਜੀ।
ਹੂੰ ਹੂੰ ਸਹੀ ਹੈ। ਅੱਛਾ, ਇੱਕ ਗੱਲ ਹੋਰ ਇੱਥੇ ਐਡ ਕਰਨੀ ਹੈ, ਪਹਿਲਾਂ ਪਸ਼ੂ ਰੱਖੇ ਨਹੀਂ ਸੀ, ਇੱਕਦਮ ਆ ਕੇ ਫੈਸਲਾ ਕਰ ਲਿਆ ਵੀ ਗਾਵਾਂ ਰੱਖਣੀਆਂ, ਰੱਖਣੀ ਵੀ HF ਹੈ, ਜਿਹਦੇ ਵਿੱਚ ਇਹ ਆ ਵੀ ਸਮੱਸਿਆਵਾਂ ਵੀ ਢੇਰ ਸਾਰੀਆਂ ਹੈ ਜੇ ਬੰਦੇ ਨੂੰ ਨੌਲੇਜ ਨਹੀਂ ਹੈਗੀ ਤਾਂ।
ਹਾਂਜੀ। ਮੈਂ ਹਾਂਜੀ ਹਾਂਜੀ।
ਮਤਲਬ ਇਹ ਕੰਮ ਔਖਾ ਨਹੀਂ ਲੱਗਾ ਇਧਰਲੇ ਪਾਸੇ ਨੂੰ, ਕਿਵੇਂ ਮਨ ਬਣ ਗਿਆ?
ਨਹੀਂ, ਬਸ ਜੋ ਕੁਦਰਤ ਕਰਵਾਉਂਦੀ ਹੈ, ਜੋ ਬੰਦੇ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਵੀ ਮਾਨਸ ਕੇ ਕਿਛ ਨਹੀਂ ਹੱਥ, ਕਰੇ ਕਰਾਵੇ ਆਪੇ, ਮਾਨਸ ਕੇ ਕਿਛ ਨਹੀਂ ਹੱਥ।
ਹੂੰ
ਤੇ ਉਹੀ ਗੱਲ ਆ ਨਾ ਵੀ ਆਪਣੇ ਹੱਥ ਬਸ ਕੁਛ ਨਹੀਂ ਹੁੰਦਾ, ਜੋ ਹੈਗਾ ਆ ਉਹ ਕੁਦਰਤ ਨੇ ਆਪੇ ਕਰਵਾ ਲੈਣਾ ਹੁੰਦਾ।
ਹੂੰ
ਬਾਕੀ ਥੋੜਾ ਐਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਣੀ ਵੀਡੀਓ ਦੇਖਦਾ ਹੁੰਦਾ ਸੀ ਮੈਂ, ਮੈਨੂੰ ਸ਼ੌਂਕ ਸੀਗਾ ਉਦੋਂ, ਮੈਂ ਕਿਹਾ ਵੀ HF ਗਾਵਾਂ ਰੱਖ ਕੇ ਬੰਦੇ ਨੂੰ ਵਧੀਆ ਕਮਾਈ ਹੋ ਸਕਦੀ ਹੈਗੀ ਹੈ।
ਠੀਕ ਹੈ। ਅੱਛਾ, ਇਹ ਹੁਣ ਆਪਾਂ 2021 ਦੇ ਵਿੱਚ ਪਹਿਲੀ ਗਾਂ ਖਰੀਦੀ ਸੀ ਆਪਾਂ।
ਹਾਂਜੀ। ਹਾਂਜੀ।
ਮੇਰੇ ਯਾਦ ਹੈ ਵੀ ਉਦੋਂ ਇੱਕ ਗਾਂ ਘਰੇ ਸੀਗੀ, ਉਹ ਰਿਪੀਟਰ ਸੀ ਆਪਣੇ ਕੋਲ ਨਾ,
ਹਾਂਜੀ, ਉਹ ਰਿਪੀਟਰ ਸੀਗੀ।
ਉਹ ਫਿਰ ਵੇਚਤੀ ਸੀ ਉਦੋਂ ਜਾਂ ਕੀ ਕੀਤਾ ਉਦੋਂ?
ਨਹੀਂ, ਉਹ ਨਾ ਸਟਾਰਟਿੰਗ ਤੇ ਮੈਨੂੰ ਦਿੱਕਤ ਆਈ ਉਹਦੀ, ਤੇ 4-5 ਵਾਰੀ ਉਹਦੀ AI ਕਰਵਾਤੀ ਸੀ ਆਪਾਂ।
ਹੂੰ ਹੂੰ
ਉਹ ਫਿਰ ਮੇਰੀ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਫਿਰ ਇਦਾਂ ਤਾਂ ਆਪਾਂ ਜੇ ਵੇਚਣ ਲੱਗ ਪਏ ਤੇ ਆਪਾਂ ਕੁਝ ਸਿੱਖਣਾ ਨਹੀਂ।
ਹਾਂ ਹੂੰ
ਫਿਰ ਮੈਂ ਉਹਦੇ ਤੇ ਕੰਮ ਕੀਤਾ, ਫਿਰ ਉਹ ਆਪਣਾ ਉਹਦਾ ਟਰੀਟਮੈਂਟ ਕੀਤਾ, ਪੂਰਾ ਜ਼ੋਰ ਲਾਇਆ ਉਹਦੇ ਤੇ, ਤੇ ਫਿਰ ਹੌਲੀ ਹੌਲੀ ਉਹ ਵਾਹਿਗੁਰੂ ਦੀ ਮਿਹਰ ਨਾਲ ਗੱਭਣ ਹੋ ਗਈ।
ਹੂੰ ਅੱਛਾ, ਉਹ ਕਿੰਨੇ ਚਿਰ ਬਾਅਦ ਸੇਲ ਕੀਤੀ ਉਹ?
ਤੇ ਉਹ ਸੂ ਪਈ ਸੀ ਆਪਣੇ ਕੋਲੇ, ਉਹ ਸੂਣ ਤੋਂ ਬਾਅਦ ਤੇ ਤਕਰੀਬਨ 5 ਕੁ ਮਹੀਨਿਆਂ ਬਾਅਦ ਆਪਾਂ ਸੇਲ ਕਰਤੀ ਸੀਗੀ ਉਹ।
ਹੂੰ ਠੀਕ ਹੈ, ਯਾਨੀ ਸੂਆ ਵੀ ਲੈ ਲਿਆ ਨਾਲ ਅੱਧਾ ਕੁ, ਤੇ ਬੱਚਾ ਵੀ ਉਹਦਾ ਲੈ ਲਿਆ ਸੀ ਇੱਕ।
ਹਾਂਜੀ, ਸੂਆ ਵੀ ਲੈ ਲਿਆ ਜੀ, ਬੱਚਾ ਵੀ ਲੈ ਲਿਆ ਆਪਣੇ ਕੋਲ। ਉਹ ਚਿੱਟੀ ਗਾਂ ਬੈਠੀ ਹੈਗੀ ਆ, ਉਹ ਉਹਦੀ ਧੀ ਹੈ ਜੀ ਉਹ।
ਹੂੰ ਅੱਛਾ, ਉਹ ਚਿੱਟੀ ਗਾਂ ਜਿਹੜੀ ਹੈ ਇਸ ਟਾਈਮ ਸਾਹਮਣੇ ਬੈਠੀ ਹੈ ਦੋਸਤੋ, ਮਾੜਾ ਦੇਖਿਓ ਤੁਸੀਂ, ਉਹ ਉਹਦੀ ਧੀ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਹੋਰ ਗੱਲ, ਜਦੋਂ ਸ਼ੁਰੂਆਤ ਦੇ ਵਿੱਚ ਆਪਾਂ ਗਾਵਾਂ ਖਰੀਦੀਆਂ ਸੀ, ਟੋਟਲ ਨਗ ਕਿੰਨੇ ਖਰੀਦੇ ਸੀ ਆਪਾਂ?
ਹਾਂਜੀ। ਸਟਾਰਟਿੰਗ ਦੇ ਵਿੱਚ ਆਪਾਂ ਵੀਰੇ 3 ਨਗ ਖਰੀਦੇ ਸੀਗੇ। ਸਭ ਤੋਂ ਪਹਿਲਾਂ ਤਾਂ ਆਪਾਂ ਉਹ ਫਰੀਦਕੋਟ ਤੋਂ ਲਈ ਸੀ ਗਾਂ ਇੱਕ, ਤੇ ਉਹਦੇ ਨਾਲ ਹਾਂਜੀ ਗਾਂ ਸੀ ਇੱਕ, ਤੇ ਤਕਰੀਬਨ 20 ਕੁ ਕਿਲੋ ਦੇ ਆਸ-ਪਾਸ ਸੀਗਾ ਦੁੱਧ ਉਹਦਾ।
ਹੂੰ ਗਾਂ ਖਰੀਦੀ ਸੀ। ਹੂੰ
ਤੇ ਉਹਦੇ ਨਾਲ ਆਪਾਂ ਲਈ ਸੀ ਇੱਕ, ਆਹ ਖੜੀ ਆ ਆਪਣੇ ਕੋਲ ਗਾਂ, ਹੀਫਰ ਸੀਗੀ ਇਹ, ਉਹ 10 ਕੁ ਮਹੀਨਿਆਂ ਦੀ ਸੀਗੀ।
ਠੀਕ ਹੈ। ਅੱਛਾ, ਇਹ ਆਪਾਂ ਉਦੋਂ ਟੋਟਲ ਇਨਵੈਸਟਮੈਂਟ ਇਹਨਾਂ ਦੋਵਾਂ ਤੇ ਕਿੰਨੀ ਹੋਈ ਸੀ ਆਪਣੀ?
ਇਹਨਾਂ ਦੇ ਆਪਣਾ ਤਕਰੀਬਨ ਆਪਣਾ ਟਰਾਂਸਪੋਰਟ ਦਾ ਖਰਚਾ ਪਾ ਕੇ ਤੇ 66,000 ਰੁਪਏ ਚ ਆਪਾਂ ਨੂੰ ਘਰੇ ਆ ਗਏ ਸੀ।
ਸਹੀ ਹੈ ਦੋਸਤੋ, ਮੈਂ ਗੱਲ ਐਡ ਕਰ ਦਿੰਦਾ ਵੀ ਅਸੀਂ ਖਰੀਦੀਆਂ ਕਿੱਥੋਂ ਸੀਗੀਆਂ। ਫਰੀਦਕੋਟ ਦੇ ਵਿੱਚ ਪੁਰਾਣੀ ਜੇਲ੍ਹ ਜਿਹੜੀ ਹੈ, ਉਹਦੀ ਬੈਕ ਸਾਈਡ ਤੇ ਸਤੀਸ਼ ਕੁਮਾਰ ਬਾਈ ਜੀ ਹੋਰੀ ਆ, ਅੱਜ ਵੀ ਸਾਡੇ ਲਿੰਕ 'ਚ ਹੈ। ਉਹਨਾਂ ਕੋਲੋਂ ਇੱਕ ਗਾਂ ਖਰੀਦੀ ਤੇ ਨਾਲ ਇੱਕ ਵੱਛੀ ਖੜੀ ਸੀ। ਮੈਂ ਮਨਦੀਪ ਨੂੰ ਕਿਹਾ ਵੀ ਆਪਾਂ ਵੱਛੀ ਵੀ ਨਾਲ ਹੀ ਲੈ ਲੈਨੇ ਆ। 66,000 ਰੁਪਏ ਸਾਡੇ ਕੋਲ ਘਰੇ ਪਹੁੰਚ ਗਈਆਂ ਸੀ। ਅੱਛਾ, ਇਹ ਤੋਂ ਇਲਾਵਾ ਫਿਰ ਉਦੋਂ ਬਾਅਦ ਚ ਗਾਂ ਇੱਕ ਹੋਰ ਖਰੀਦੀ, ਉਹ ਕਿੱਥੋਂ ਖਰੀਦੀ ਸੀ?
ਉਸ ਤੋਂ ਬਾਅਦ ਵੀਰੇ ਆਪਣਾ ਜਿਹੜਾ ਚੈਨਲ ਤੇ ਵੀਰੇ ਨਾਲ ਗੱਲ ਹੁੰਦੀ ਆ, ਵਰਿੰਦਰ ਸਿੰਘ ਕੋਹਾਲਾ ਪਿੰਡ ਆ।
ਕੋਹਾਲਾ ਪਿੰਡ ਵਾਲਾ ਵਰਿੰਦਰਜੀਤ।
ਹਾਂਜੀ ਹਾਂ, ਕੋਹਾਲਾ ਤੋਂ ਆਪਾਂ ਉਹ ਵੀਡੀਓ ਤੇ ਮੰਗਾਈ ਸੀਗੀ, ਤੇ ਉਹ ਵੀ ਆਪਣੇ ਕੋਲ ਬਹੁਤ ਵਧੀਆ ਰਹੀ।
ਹੂੰ ਹੂੰ
ਉਸੇ ਦਾ ਲਾਸ ਹੋਇਆ ਸੀਗਾ ਆਪਾਂ ਨੂੰ ਪਿਛਲੇ ਐਸੇ ਫਰਵਰੀ ਦੇ ਵਿੱਚ ਉਹਦੀ ਡੈਥ ਹੋ ਗਈ ਸੀਗੀ।
ਅੱਛਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ।
ਹਾਂ ਹਾਂਜੀ,
ਉਹ ਆਪਾਂ ਕਿੰਨੇ ਚ ਖਰੀਦ ਲਈ ਸੀ?
ਉਹ ਆਪਾਂ ਨੂੰ ਘਰੇ ਪੈ ਗਈ ਸੀ ਟਰਾਂਸਪੋਰਟ ਦਾ ਖਰਚਾ ਪਾ ਕੇ 71,000 ਰੁਪਏ ਦੀ।
71,000 ਚ।
ਹਾਂਜੀ।
ਉਸ ਤੋਂ ਬਾਅਦ ਚ ਫਿਰ ਹੋਰ ਕੋਈ ਪਸ਼ੂ ਖਰੀਦਿਆ ਨਾਲ?
ਉਸ ਤੋਂ ਬਾਅਦ ਇੱਕ ਆਪਾਂ ਮੁਕਤਸਰ ਤੋਂ ਗਾਂ ਲਈ ਸੀਗੀ, ਉਹ ਕਾਲੀ ਬੈਠੀ ਹੈਗੀ।
ਹੂੰ ਜਿਹੜੀ ਕਾਲੀ ਗਾਂ ਬੈਠੀ ਹੈ।
ਹਾਂ, ਕਾਲੀ ਬੈਠੀ।
ਹੂੰ ਇਹਦੇ ਤੇ ਪੇਮੈਂਟ ਕਿੰਨੀ ਇਨਵੈਸਟ ਹੋਈ ਸੀ?
ਇਹਦੇ ਤੇ ਤਕਰੀਬਨ 70,000 ਰੁਪਏ ਇਨਵੈਸਟ ਕੀਤਾ ਸੀਗਾ ਜੀ।
ਠੀਕ ਹੈ, ਤਿੰਨ ਨਗ ਹੋ ਗਏ ਜਿਹੜੇ ਆਪਾਂ ਖਰੀਦ ਲਏ।
ਹਾਂਜੀ।
ਚੌਥਾ ਫਿਰ ਪਸ਼ੂ ਕਦੋਂ ਖਰੀਦਿਆ? ਉਦੋਂ ਬਾਅਦ ਚ ਫਿਰ ਇੱਕ ਖਰੀਦੀ ਹੈ ਮੇਰੇ ਖਿਆਲ 'ਚ।
ਚੌਥਾ ਹੀ ਆਪਾਂ ਪਿਛਲੇ ਸਾਲ ਖਰੀਦੀ ਆ ਜੀ, ਇਹ ਗਾਂ ਬੈਠੀ ਹੈਗੀ ਆ।
ਹੂੰ ਠੀਕ ਹੈ, ਦੁੱਧ ਘਟ ਗਿਆ ਸੀ ਉਦੋਂ।
ਹਾਂ ਹਾਂ, ਉਦੋਂ ਦੁੱਧ ਘਟ ਗਿਆ ਸੀਗਾ ਜੀ।
ਠੀਕ ਹੈ ਮਨਦੀਪ, ਹੁਣ ਤੱਕ ਟੋਟਲ ਪਸ਼ੂ ਇਸ ਟਾਈਮ ਘਰ ਦੇ ਵਿੱਚ ਕਿੰਨੇ ਆ?
ਤਕਰੀਬਨ ਆਪਣੇ ਕੋਲ 9 ਗਾਵਾਂ ਜੀ ਤੇ 3 ਹੀਫਰਾਂ ਨੇ ਇਹ। 9 3 12 ਤੇ 2 ਆਪਣੇ ਕੋਲ ਬੱਚੇ ਆ ਛੋਟੇ ਜੀ, 14 ਨਗ ਆ ਜੀ।
ਜਾਣੀ 12 13 ਨਗ, 14 ਨਗ ਹੈਗੇ ਆ।
ਹਾਂਜੀ
14 ਨਗ ਇਸ ਟਾਈਮ ਮੌਜੂਦ ਆ, 4 ਖਰੀਦੇ ਸੀ।
ਹਾਂਜੀ।
10 ਘਰ ਦੇ ਆ ਜਾਂ ਫਿਰ ਵੇਚੇ ਵੀ ਵਿੱਚੋਂ ਕੁਛ?
ਨਹੀਂ, ਇਹ 4 ਗਾਵਾਂ ਦਾ ਆਪਾਂ ਸੇਲ ਕਰਤੀਆਂ ਸੀਗੀਆਂ ਜੀ ਪਿਛਲੇ ਸਾਲ।
4 ਖਰੀਦ ਲਈਆਂ, 4 ਹੀ ਪਿਛਲੇ ਟਾਈਮ 'ਚ ਸੇਲ ਕਰਤੀਆਂ।
ਹਾਂਜੀ
ਇਹ ਇਸ ਟਾਈਮ ਸਾਡੀ ਆਪਦੀ ਹੋਮ ਬਰੀਡ ਵਾਲੀ ਗੱਲ ਹੀ ਹੋਊਗੀ, ਇੱਕ ਅੱਧੀ ਚਲੋ ਖਰੀਦੀ ਵਿੱਚ ਬੈਠੀ ਆ ਜ਼ਰੂਰ।
ਹਾਂ, 4 ਆਪਾਂ ਸੇਲ ਕਰਤੀਆਂ ਸੀ, ਇੱਕ ਗਾਂ ਐਕਸਪਾਇਰ ਹੋ ਗਈ ਸੀ ਪਿਛਲੇ ਐਤਕੀ ਫਰਵਰੀ ਦੇ ਵਿੱਚ।
ਅੱਛਾ, 5 ਘਰ ਚੋਂ ਚਲੀਆਂ ਗਈਆਂ, ਫਿਰ ਵੀ 14 ਨਗ ਹੈ।
ਹਾਂਜੀ ਹਾਂਜੀ ਹਾਂਜੀ
ਖਰੀਦੇ 4 ਹੀ ਸੀ ਆਪਾਂ ਨਾ। ਪੰਜਵੀਂ ਚਲੋ ਉਹ ਆ ਵੀ ਘਰ ਦੀ ਵੈੜ ਜਿਹੜੀ ਆਪਾਂ ਰਿਪੀਟ ਹੋ ਗਈ ਸੀ, ਉਹ ਨਾਲ ਐਡ ਕਰ ਲਈਏ, ਤਾਂ 5 ਘਰ ਦੀਆਂ ਪੁਰਾਣੀਆਂ ਰੱਖ ਲਓ ਤੇ 5 ਹੀ ਵੇਚ ਕੇ ਜਾਂ ਉਹਨਾਂ ਚੋਂ ਇੱਕ ਦਾ ਲਾਸ ਹੋਇਆ, ਤਾਂ ਫਿਰ ਇਸ ਟਾਈਮ ਇਹ ਜਿਹੜਾ ਉਹ ਸਾਡਾ ਇੱਕ ਤਰ੍ਹਾਂ ਦਾ ਜੇ ਮੰਨੀਏ ਤਾਂ ਸ਼ੁੱਧ ਪ੍ਰੋਫਿਟ ਹੀ ਹੈ ਨਾ।
ਜੀ। ਹਾਂਜੀ।
ਵੱਧ ਤੋਂ ਵੱਧ ਦੁੱਧ ਵਾਲੀ ਗਾਂ ਕਿੰਨੇ ਵਾਲੀ ਹੈ ਇਸ ਟਾਈਮ?
ਵੱਧ ਤੋਂ ਵੱਧ ਆਪਣੇ ਕੋਲ 32 ਲੀਟਰ ਤੇ ਪਹੁੰਚੀ ਹੈ ਵੀਰੇ ਗਾਂ।
32।
ਹਾਂਜੀ, 32 ਲੀਟਰ ਤੱਕ।
ਬਹੁਤੀਆਂ ਵਹਿੜਾਂ ਜੇ ਮੈਂ ਵੈਸੇ ਮੈਨੂੰ ਪਤਾ, ਪਰ ਆਪਾਂ ਨਵੇਂ ਵੀਰਾਂ ਨੂੰ ਦੱਸਣਾ ਹੈ, ਮੇਰੇ ਖਿਆਲ ਚ ਪਹਿਲੇ ਜਾਂ ਦੂਜੇ ਸੂਏ ਦੀਆਂ ਹੀ ਹੋਣਗੀਆਂ ਨਾ।
ਹਾਂਜੀ, ਤਕਰੀਬਨ ਹੀ ਸਾਰੀਆਂ ਪਹਿਲੇ ਦੂਜੇ ਦੀ ਸੂਏ ਦੀਆਂ ਹੀ।
ਮਨਦੀਪ, ਸੀਮਨ ਸੈਕਸਡ ਜ਼ਿਆਦਾ ਯੂਜ਼ ਕਰਦੇ ਹੋ ਜਾਂ ਕਨਵੈਨਸ਼ਨਲ ਹੀ ਯੂਜ਼ ਕੀਤਾ ਹੁਣ ਤੱਕ?
ਇਹ 50-50 ਯੂਜ਼ ਕਰ ਲਈਦੇ ਆ ਵੀਰੇ। ਇਹ ਆਪਣਾ ਐਤਕੀ ਜਿਵੇਂ ਹੁਣ 5 ਗਾਵਾਂ ਤੇ ਸੈਕਸ਼ਨ ਲੱਗਾ ਹੋਇਆ ਤੇ ਬਾਕੀ ਕਨਵੈਨਸ਼ਨਲ ਲੱਗਾ ਹੋਇਆ।
ਠੀਕ ਹੈ। ਅੱਛਾ, ਹੁਣ ਤੱਕ ਜੇ ਗੱਲ ਕਰੀਏ ਤਾਂ ਵੱਛੇ ਧਿਆਨ ਚਾਹੁੰਦੇ ਕਿੰਨੇ ਆਏ?
ਵੱਛੇ ਐਤਕੀ ਮੇਰੇ ਕੋਲੇ ਆਏ ਆ ਜੀ 3, ਕਿਉਂਕਿ ਕਨਵੈਨਸ਼ਨਲ ਸੀਮਨ ਲੱਗਾ ਸੀ ਪਿਛਲੇ ਸਾਲ ਆਪਣੇ ਕੋਲੇ, ਤੇ ਐਤਕੀ 3 ਵੱਛੇ ਆਏ ਆ।
ਹੂੰ
ਤੇ ਪਿਛਲੇ ਤੋਂ ਪਿਛਲੇ ਸਾਲ ਜਦੋਂ ਆਪਾਂ ਸਟਾਰਟਿੰਗ ਕੀਤੀ ਸੀਗੀ, ਉਦੋਂ ਮੈਂ ਸੈਕਸਡ ਸੀਮਨ ਲਵਾਏ ਸੀ, ਉਦੋਂ ਇੰਨੀ ਨੌਲੇਜ ਨਾ ਹੋਣ ਕਰਕੇ ਉਹ ਗਾਵਾਂ ਰਿਪੀਟ ਕਰ ਗਈਆਂ।
ਹੂੰ
ਫਿਰ ਉਹਨਾਂ ਦੇ ਕਨਵੈਨਸ਼ਨਲ ਲਾਏ ਤੇ ਕਨਵੈਨਸ਼ਨਲ ਲਾਉਣ ਦੇ ਬਾਵਜੂਦ ਵੀ ਆਪਣੇ ਕੋਲ ਵੱਛੀਆਂ ਹੀ ਆਈਆਂ।
ਫਿਰ ਕਨਵੈਨਸ਼ਨਲ ਹੀ ਲਵਾ। ਮੇਰੇ ਖਿਆਲ 'ਚ ਜੇ ਆਪਾਂ ਪਹਿਲੇ 21, 22, 23 ਇਹ 3 ਕੁ ਸਾਲਾਂ ਦੀ ਗੱਲ ਕਰੀਏ ਤਾਂ 90% ਵੱਛੀਆਂ ਹੀ ਆਈਆਂ ਸੀ ਨਾ।
ਤੁਸੀਂ ਇਹ ਹਾਂਜੀ ਹਾਂਜੀ, 90% ਆਈਆਂ ਜੀ।
ਅੱਛਾ ਮਨਦੀਪ, ਇਹਨਾਂ ਨੂੰ ਸਾਈਲੇਜ ਪਾਉਣੇ ਆ ਜਾਂ ਤੂੜੀ ਹਰਾ ਚੱਲਦਾ?
ਨਹੀਂ, ਆਪਣੇ ਕੋਲੇ ਵੀਰੇ ਸਮੇਂ ਦੇ ਹਿਸਾਬ ਨਾਲ ਆਪਾਂ ਚੇਂਜ ਕਰ ਲਈਦਾ।
ਹੂੰ
ਜਦੋਂ ਸਾਈਲੇਜ ਆਪਣੇ ਕੋਲੇ ਹੁੰਦਾ ਉਦੋਂ ਆਪਾਂ ਸਾਈਲੇਜ ਪਾ ਲਈਦਾ।
ਹੂੰ
ਹੁਣ ਵੈਸੇ ਜ਼ਿਆਦਾਤਰ ਹਰੇ ਪੱਠੇ 'ਤੇ ਆਪਾਂ ਡਿਪੈਂਡ ਆ ਜੀ।
ਇਸ ਟਾਈਮ ਦੁੱਧ ਦੀ ਜੇ ਗੱਲ ਕਰੀਏ, ਹੁਣ ਦੁੱਧ ਕਿੰਨਾ ਚੱਲ ਰਿਹਾ ਐਟ ਪ੍ਰੈਜ਼ੈਂਟ?
ਇਸ ਟਾਈਮ ਆਪਣੇ ਕੋਲੇ ਦੁੱਧ ਹੈਗਾ ਜੀ 75 ਕੁ ਕਿਲੋ ਹੈਗਾ, ਚੱਲੀ ਜਾਂਦਾ।
ਗਾਵਾਂ ਬਹੁਤੀਆਂ ਗੱਭਣ ਹੈ।
ਹਾਂਜੀ, ਗਾਵਾਂ ਗੱਭਣਾਂ ਤਕਰੀਬਨ ਹੀ ਸਾਰੀਆਂ ਗੱਭਣਾਂ, ਇੱਕ ਗਾਂ ਰਿਪੀਟ ਕਰ ਗਈ ਸੀ, ਇਹਦਾ ਟ੍ਰੀਟਮੈਂਟ ਚੱਲੀ ਜਾਂਦਾ ਜੀ।
ਠੀਕ ਹੈ, ਠੀਕ ਹੈ, ਬਾਕੀ ਸਾਰੀਆਂ ਗੱਭਣ ਹੈ।
ਹਾਂਜੀ, ਬਾਕੀ ਗੱਭਣਾਂ ਜੀ।
ਪੀਕ ਲੈਵਲ ਜਦੋਂ ਸਿਆਲ ਆ ਜਾਂਦਾ ਉਦੋਂ ਕਿੰਨਾ ਦੁੱਧ ਹੋ ਜਾਂਦਾ?
ਪੀਕ ਲੈਵਲ ਐਤਕੀ ਆਪਣਾ ਗਿਆ ਸੀਗਾ ਜੀ 1 ਕੁਇੰਟਲ 90 ਕਿਲੋ ਤੇ ਪਹੁੰਚ ਗਿਆ ਸੀਗਾ ਜੀ।
ਮਨਦੀਪ, ਨਵਾਂ ਬੰਦਾ ਜਦੋਂ ਕੋਈ ਕੰਮ ਸ਼ੁਰੂ ਕਰਦਾ, ਉਹਦਾ ਆਂਢ ਗੁਆਂਢ ਵੀ ਉਹਨੂੰ ਕਹਿੰਦਾ ਵੀ ਤੂੰ ਯਾਰ ਕਿੱਧਰ ਗੋਹੇ 'ਚ ਮੱਥਾ ਮਾਰਦਾ ਹੈ।
ਬਿਲਕੁਲ
ਇੱਦਾਂ ਦਿਲ ਤੋੜਨ ਵਾਲੇ ਵੀਰ ਵੀ ਮਿਲੇ?
ਬਿਲਕੁਲ ਜੀ। ਜਦੋਂ ਮੈਂ ਬਾਹਰੋਂ ਆ ਕੇ ਕੰਮ ਸ਼ੁਰੂ ਕੀਤਾ ਸੀਗਾ, ਸਾਡੇ ਤਕਰੀਬਨ ਪਿੰਡ ਦੇ ਮੁੰਡੇ ਸੀਗੇ ਜਿਹੜੇ ਹੁਣ ਆਪਣੇ ਗੁਆਂਢੀ ਵੀ ਲਾ ਲਓ ਤੁਸੀਂ, ਤੇ ਇੱਥੇ ਆਪਣੇ ਸੱਥ ਹੈਗੇ ਆ, ਸੱਥ ਦੇ ਵਿੱਚ ਤਕਰੀਬਨ ਮੈਨੂੰ ਇਹ ਕਹਿੰਦੇ ਹੁੰਦੇ ਕਿੱਧਰ ਯਾਰ ਤੂੰ ਇਹ ਪੰਗਾ ਲੈ ਲਿਆ ਹੈ ਗੋਹੇ ਦਾ, ਤੇ ਇਹਦਾ ਕੰਮ ਔਖਾ ਆ ਤੇ ਤੂੰ ਬਾਹਰ ਵਧੀਆ ਸੀ।
ਹੂੰ ਅੱਛਾ ਅੱਛਾ। ਹੂੰ ਹੂੰ
ਉਹ ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਬਾਹਰ ਯਾਰ ਤੁਹਾਨੂੰ ਕੀ ਪਤਾ ਬਈ ਵੀ ਹੋ ਸਕਦਾ ਮੈਂ ਕਿੰਨੇ ਕੁ ਹਾਲਾਤਾਂ ਚੋਂ ਔਖਾ ਲੰਘਿਆ ਹੋਵਾਂ, ਤੇ ਪਰ ਮੈਂ ਕਿਹਾ ਮੈਂ ਸੰਤੁਸ਼ਟ ਹਾਂ ਇਹਦੇ ਚੋਂ ਤੇ ਕੋਈ ਚੱਕਰ ਨਹੀਂ ਮੈਨੂੰ ਹੈਗਾ ਇਸ।
ਹੂੰ ਹੂੰ ਅੱਛਾ, ਕੰਮ ਦੀ ਜੇ ਗੱਲ ਕਰੀਏ, ਜਿਹੜਾ ਹੁਣ ਪਸ਼ੂਆਂ ਦਾ ਕੰਮ ਕਰਦੇ ਆ ਜਾਂ ਮਲੇਸ਼ੀਆ 'ਚ ਤੁਸੀਂ ਕੰਮ ਕੀਤਾ, ਕਿੰਨਾ ਕੁ ਫਰਕ ਹੈ?
ਹਾਂਜੀ
ਇੱਕ ਤੁਸੀਂ ਕਹਾਣੀ ਦੱਸਦੇ ਸੀਗੇ ਵੀ ਕਿਸੇ ਬੌਸ ਦੇ ਅੰਡਰ ਕੰਮ ਕਰਦੇ ਸੀ, ਉੱਥੇ ਕਿੰਨੇ ਘੰਟੇ ਕੰਮ ਕਰਨਾ ਪੈਂਦਾ ਸੀ?
ਹਾਂਜੀ, ਉਹ ਸਟੋਰੀ ਇਹ ਸੀਗੀ, ਮੈਂ ਨਾ ਕਿਸੇ ਤਾਮਿਲ ਬੌਸ ਕੋਲੇ ਕੰਮ ਕਰਦੇ ਹੁੰਦੇ ਸੀ ਅਸੀਂ, ਤੇ ਡੈਕੋਰੇਸ਼ਨ ਦਾ ਕੰਮ ਕਰਦੇ ਸੀ, ਤੇ ਉੱਥੇ 8 ਕੁ ਬੰਦਿਆਂ ਦਾ ਕੰਮ ਸੀ, ਜਿਹੜਾ ਕਿ ਉਹ ਬੌਸ ਸੀਗਾ ਥੋੜ੍ਹਾ ਲਾਲਚੀ ਜਿਹਾ ਸੀਗਾ, ਕੰਜੂਸ ਜਿਹੇ ਟਾਈਪ ਦਾ ਕਹਿ ਸਕਦੇ ਆਪਾਂ।
ਹੂੰ ਹੂੰ
ਉਹਨੇ ਸਾਥੋਂ 4 ਬੰਦਿਆਂ ਤੋਂ ਕੰਮ ਲਿਆ ਤੇ ਕੰਮ ਤਕਰੀਬਨ 48 ਘੰਟਿਆਂ ਨੂੰ ਅਸੀਂ ਕੰਮ ਕੀਤਾ ਉੱਥੇ, 2 ਦਿਨ ਲਗਾਤਾਰ ਅਸੀਂ ਕੰਮ ਕੀਤਾ।
ਅੱਛਾ ਅੱਛਾ
ਉਦੋਂ ਫਿਰ ਮੇਰਾ ਮਨ ਜਿਹਾ ਚੱਲ ਗਿਆ ਸੀਗਾ, ਮੈਂ ਕਿਹਾ ਛੱਡ, ਇਹਦੇ ਨਾਲ ਤਾਂ ਬਿਹਤਰ ਆਪਦਾ ਘਰੇ ਜਾ ਕੇ ਕੰਮ ਕਰੀਏ ਕੋਈ ਨਾ।
ਅੱਛਾ, ਉਹਦੇ ਨਾਲੋਂ ਦੋਨੇ ਪੱਖ ਤੋਂ ਗੱਲ ਕਰਾਂਗੇ, ਗਾਵਾਂ ਦਾ ਕੰਮ ਉਸ ਦਿਨਾਂ ਨਾਲੋਂ ਘੱਟ ਹੈ ਜੇ ਆਪਾਂ ਇੱਥੇ ਆਪ ਮਿਹਨਤ ਨਾ ਕਰਦੇ ਹਾਂ ਤਾਂ?
ਹਾਂਜੀ, ਗਾਵਾਂ ਦਾ ਕੰਮ ਤਾਂ ਤੁਸੀਂ ਇਹ ਦੇਖੋ ਵੀਰੇ, ਹੁਣ ਵੀ ਸੁਬਾਹ 2 ਘੰਟੇ ਕੰਮ ਕਰ ਲਓ ਤੇ ਆਪਦਾ ਪੱਠਾ ਨੀਰਾ ਲਿਆ ਕੇ ਤੇ ਬੰਦਾ 10-11 ਵਜੇ ਨੂੰ ਵਿਹਲਾ ਹੋ ਕੇ ਜਿਵੇਂ ਮਰਜ਼ੀ ਆਪਣਾ ਘਰੇ ਜਾਂ ਕੋਈ ਹੋਰ ਕੰਮ ਧੰਦਾ ਕਰ ਲੇ।
ਹੂੰ ਹੂੰ ਠੀਕ ਹੈ। ਅੱਛਾ, ਦੂਜਾ ਪੱਖ ਹੈ ਪੇਮੈਂਟ ਦਾ।
ਹਾਂ ਹਾਂਜੀ,
ਉੱਥੇ ਜਿਹੜਾ ਇੰਨਾ ਕੰਮ ਕਰਕੇ ਕਮਾਈ ਇਦੋਂ ਜ਼ਿਆਦਾ ਹੋ ਜਾਂਦੀ ਸੀ ਜਾਂ ਇੰਨੀਆਂ ਕੁ ਗਾਵਾਂ ਸਾਂਭ ਕੇ ਵੀ ਉਹਦੇ ਬਰਾਬਰ ਪਹੁੰਚ ਜਾਂਦੇ ਆ?
ਨਹੀਂ, ਇੱਥੇ ਤਾਂ ਵੀਰੇ ਜ਼ਿਆਦਾ ਹੋ ਜਾਂਦੀ ਹੈ ਨਾ। ਉੱਥੇ ਤਾਂ ਹੁਣ ਤੁਹਾਨੂੰ ਦੇਖੋ ਵੀ ਉੱਥੇ ਕੰਮ ਕਰਕੇ ਉੱਥੇ ਰੂਮ ਰੈਂਟ ਵੀ ਪੈਣਾ ਤੁਹਾਨੂੰ, ਕੰਮ ਤੇ ਜਾਣਾ ਤੁਹਾਨੂੰ ਟਰਾਂਸਪੋਰਟ ਦਾ ਖਰਚਾ ਵੀ ਪੈਣਾ, ਰੋਟੀ ਪਾਣੀ ਦਾ ਖਰਚਾ ਵੀ ਤੁਹਾਨੂੰ ਪੈਣਾ।
ਹੂੰ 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 ਹੂੰ
ਇੱਥੇ ਹੁਣ ਤਕਰੀਬਨ ਆਪਣੇ ਹੁਣ ਘਰ ਦੀ ਖੇਤੀ ਹੈ ਜੀ, ਸਾਰਾ ਕੁਝ ਆਪਣੇ ਕੋਲੇ ਹੈ, ਤੇ ਉਸ ਪੱਖ ਤੋਂ ਤਾਂ ਫਿਰ ਇੱਥੇ ਆਪਾਂ ਵਧੀਆ ਕਹਿ ਸਕਦੇ ਹਾਂ ਜੀ।
ਹੂੰ ਵਧੀਆ ਗੁਜ਼ਾਰਾ ਚੱਲ ਰਿਹਾ ਇੰਨੀਆਂ ਗਾਵਾਂ ਦੇ?
ਬਹੁਤ ਵਧੀਆ ਜੀ, ਵਾਹਿਗੁਰੂ ਦੀ ਮਿਹਰ ਹੈ ਜੀ।
ਦੋਸਤੋ, ਇੱਕ ਹੋਰ ਬਾਈ ਦੀ ਸਟੋਰੀ ਹੈ, ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗਾ, ਪਰ ਉਹ ਤੋਂ ਪਹਿਲਾਂ ਇੱਕ ਕੁਐਸਚਨ ਹੋਰ ਹੈ। ਮਨਦੀਪ, ਨਵਾਂ ਬੰਦਾ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਆਪਾਂ ਡਾਕਟਰ ਵੀਰਾਂ ਨਾਲ ਰਾਏ ਕਰਦੇ ਹਾਂ ਜਾਂ ਕੋਈ ਅੱਗੇ ਜਿਹੜੇ ਫਾਰਮਰ ਹੁੰਦੇ ਉਹਨਾਂ ਦੇ ਨਾਲ ਆਪਾਂ ਰਾਏ ਮਸ਼ਵਰਾ ਕਰਦੇ ਹਾਂ, ਫਿਰ ਆਪਾਂ ਟਰੀਟਮੈਂਟ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਇਸ ਪੱਖ ਤੋਂ ਫਿਰ ਕਿਹਦੀ ਮਦਦ ਲੈਂਦੇ ਹੋ, ਕਿਹਦੇ ਨਾਲ ਲਿੰਕ 'ਚ ਰਹਿੰਦੇ ਹੋ?
ਇਸ ਪੱਖ ਤੋਂ ਤਾਂ ਵੀਰੇ ਸਟਾਰਟਿੰਗ ਤੇ ਤਾਂ ਮੈਂ ਤੁਹਾਡੇ ਨਾਲ ਹੀ ਰਾਏ ਕਰੀਦੀ ਹੈ, ਤੇ ਫਿਰ ਤੁਸੀਂ ਜਿੱਦਾਂ ਕਿ ਆਪਣਾ ਨਵਜੋਤ ਸਿੰਘ ਹੈਗਾ ਬਾਈ ਹਰੀਨੌ ਤੋਂ, ਤੇ ਉਹਨਾਂ ਨਾਲ ਹੁਣ ਕੰਟੈਕਟ 'ਚ ਹੈਗੇ ਆ, ਹੁਣ ਉਹ ਆਪਾਂ ਨੂੰ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਿੰਦੇ ਆ ਵਧੀਆ।
ਹੂੰ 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 ਠੀਕ ਹੈ।
ਹਾਂਜੀ
ਦੋਸਤੋ, ਮੈਂ ਫੇਰ ਐਡ ਕਰ ਦਿਆਂ ਵੀ ਨਵਜੋਤ ਸਿੰਘ ਹਰੀਨੌ ਤੋਂ, ਜਿਨ੍ਹਾਂ ਦਾ ਚੈਨਲ ਡੇਅਰੀ ਫਾਰਮ ਮੈਨੇਜਮੈਂਟ ਹੁਣੀ ਸ਼ੁਰੂ ਕੀਤਾ ਹੈ। ਬੜੀਆਂ ਉਸ ਭਰਾ ਦੇ ਨਾਲ ਰਾਏ ਮਸ਼ਵਰਾ ਕਰਕੇ, ਕਿਉਂਕਿ ਕਿਸੇ ਭਰਾ ਕੋਲ ਕੋਈ ਨੌਲੇਜ ਹੈ, ਜਿਵੇਂ ਕਹਿੰਦੇ ਨੇ ਇੱਕ ਜਗਦਾ ਦੀਵਾ 100 ਦੀਵੇ ਜਗਾ ਸਕਦਾ ਜੇ ਉਹਦੇ 'ਚ ਆਪਦੀ ਜੋਤ ਹੈਗੀ ਆ ਤਾਂ। ਤੇ ਨਵਜੋਤ ਕੋਲ ਨੌਲੇਜ ਹੈ, ਤਜਰਬਾ ਸੀ, ਤਾਂ ਉਹਨੂੰ ਕਿਹਾ ਵੀ ਆਪਾਂ ਕਿਉਂ ਨਾ ਇਹ ਚੈਨਲ ਬਿਨਾਂ ਕਿਸੇ ਸਵਾਰਥ ਤੋਂ ਸ਼ੁਰੂ ਕਰੀਏ ਤੇ ਨਿੱਕੇ ਨਿੱਕੇ ਨੁਕਤੇ ਸਾਂਝੇ ਕਰੀਏ ਫਾਰਮਰ ਨਾਲ, ਨਵੇਂ ਵੀਰ ਜੁੜਨ ਤੇ ਉਸ ਚੀਜ਼ ਤੋਂ ਸਿੱਖਣ। ਹੁਣ ਆਪਾਂ ਇੱਕ ਗੱਲ ਹੋਰ ਐਡ ਕਰਾਂਗੇ ਨਵਜੋਤ ਨਾਲ, ਇਸ ਵੀਰ ਨਾਲ ਮੈਂ ਕਿਵੇਂ ਮਿਲਾਇਆ ਨਵਜੋਤ ਨੂੰ। ਮਨਦੀਪ, ਇੱਕ ਗਾਂ ਦੀ ਗੱਲ ਕੀਤੀ, ਆਪਣੀ ਗਾਂ ਦਾ ਲਾਸ ਹੋਇਆ ਸੀ, ਕੀ ਪ੍ਰੋਬਲਮ ਆਈ ਸੀ ਉਹਨੂੰ?
ਹਾਂਜੀ। ਉਹਨੂੰ ਮਸਟੈਟਸ ਆ ਗਈ ਸੀ ਵੀਰੇ।
ਮਸਟੈਟਸ ਆ ਗਈ ਸੀ।
ਹਾਂਜੀ, ਫਾਰਮ ਦੇ ਵਿੱਚ ਜ਼ਿਆਦਾ ਮੇਨ ਲਾਸ ਹੀ ਇਹੀ ਮਸਟੈਟਸ ਦਾ ਬਣਦਾ।
ਠੀਕ ਹੈ।
ਹਾਂ, ਉਹ ਮਸਟੈਟਸ
ਅੱਛਾ, ਇਹ ਜਿਹੜਾ ਲਾਸ ਹੈ, ਇਹ ਤੁਹਾਨੂੰ ਕੀ ਲੱਗਦਾ ਮੈਨੇਜਮੈਂਟ ਦਾ ਰੋਲ ਹੈ ਜਾਂ ਕੋਈ ਵੈਸੇ ਬਿਮਾਰੀ ਆਉਂਦੀ ਹੈ ਇਹ?
ਬਿਲਕੁਲ ਜੀ, ਇਹ ਮੈਨੇਜਮੈਂਟ ਦਾ ਹੀ ਰੋਲ ਹੁੰਦਾ ਆਪਣਾ। ਆਪਣੀ ਜਦੋਂ ਮੈਨੇਜਮੈਂਟ ਸਹੀ ਨਹੀਂ ਹੁੰਦੀ ਤੇ ਉਦੋਂ ਆਪਾਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ।
ਹੂੰ ਉਦੋਂ ਫੇਸ ਕਰਨੀਆਂ ਪੈਂਦੀਆਂ।
ਹਾਂਜੀ
ਅੱਛਾ, ਉਹ ਗਾਂ ਦੇ ਲਾਸ ਬਾਰੇ ਵੀ ਜਿਹੜੀ ਚਲੋ ਆਪਾਂ ਨੂੰ, ਮੈਨੂੰ ਪਤਾ ਤੁਹਾਨੂੰ ਵੀ ਪਤਾ, ਆਪਣੀ ਗੱਲ ਹੁੰਦੀ ਰਹਿੰਦੀ ਹੈ, ਫਾਰਮਰ ਵੀਰਾਂ ਨੂੰ ਦੱਸਣਾ ਕੀ ਕਾਰਨ ਸੀਗਾ ਉਹ ਗਾਂ ਨੂੰ ਮਸਟੈਟਸ ਕਿਵੇਂ ਹੋਈ?
ਹਾਂਜੀ। ਉਹ ਮਸਟੈਟਸ ਇਦਾਂ ਵੀਰੇ, ਗਾਂ ਵਧੀਆ ਦੁੱਧ ਤੇ ਚੱਲਦੀ ਪਈ ਸੀ ਆਪਣੇ, 28-30 ਲੀਟਰ ਤੇ ਚੱਲਦੀ ਸੀਗੀ, ਤੇ ਆਪਣੀ ਨਾ ਇੱਕ ਹੀਫਰ ਸੂਈ ਸੀਗੀ, ਤੇ ਉਹਦੇ ਬੱਚਾ ਫਸ ਗਿਆ ਸੀਗਾ, ਤੇ ਉਹ ਜਦੋਂ ਆਪਾਂ ਖਿੱਚ ਕੇ ਉਹਨੂੰ ਕੱਢਿਆ ਤੇ ਉਦੋਂ ਬਾਅਦ ਉਹ ਇਨਫੈਕਸ਼ਨ ਸਿੱਟਦੀ ਸੀਗੀ।
ਹੂੰ ਹੂੰ ਅੱਛਾ ਅੱਛਾ। ਹੂੰ ਅੱਛਾ,
ਇਨਫੈਕਸ਼ਨ ਉਹ ਇੰਨੀ ਸਿੱਟਦੀ ਸੀ ਤਕਰੀਬਨ ਫਰਸ਼ ਤੇ, ਤਕਰੀਬਨ ਸਾਰੇ ਫਰਸ਼ ਤੇ ਖਿੰਡ ਜਾਂਦੀ ਸੀਗੀ, ਉਹ ਫੈਲ ਜਾਂਦੀ ਸੀ।
ਫੈਲ ਜਾਂਦੀ ਸੀ। ਅੱਛਾ। ਹੂੰ
ਤੇ ਉਹ ਗਾਂ ਜਦੋਂ ਉੱਥੇ ਨਾਲ ਹੀ ਉਹ ਬੰਨੀ ਹੁੰਦੀ ਸੀਗੀ, ਉਦੋਂ ਇਹ ਚੀਜ਼ ਮੇਰੇ ਧਿਆਨ 'ਚ ਹੈ ਨਹੀਂ ਸੀ।
ਹੂੰ ਹੂੰ
ਤੁਹਾਨੂੰ ਪਤਾ ਵੀ ਜਦੋਂ ਬੰਦਾ ਗਲਤੀਆਂ ਕਰਕੇ ਫੇਰ ਹੀ ਕੁਝ ਨਾ ਕੁਝ ਸਿੱਖਦਾ।
ਫੇਰ ਹੀ ਸਿੱਖਦਾ। ਹੂੰ ਹੂੰ
ਹਾਂਜੀ, ਤੇ ਉਹ ਜਦੋਂ ਉਹ ਇਨਫੈਕਸ਼ਨ ਤੇ ਬੈਠਦੀ ਸੀ ਤੇ ਉਹਦੇ ਕਰਕੇ ਤੇ ਉਹ ਜਿਹੜੀ ਇਨਫੈਕਸ਼ਨ ਉਹਦੇ ਅਡਰ 'ਚ ਚਲੀ ਗਈ, ਤੇ ਉਸ ਤੋਂ ਬਾਅਦ ਉਹਨੂੰ ਮਸਟੈਟਸ ਇੰਨੀ ਕੁ ਭਿਆਨਕ ਰੂਪ ਕਰ ਗਈ ਕਿ ਜਿਹਦੇ ਕਰਕੇ ਉਹਦੀ ਡੈਥ ਹੋ ਗਈ।
ਹੂੰ ਹੂੰ ਰਿਕਵਰੀ ਨਹੀਂ ਹੋਈ। ਅੱਛਾ, ਉਦੋਂ ਮਸਟੈਟਸ ਮੇਰੇ ਖਿਆਲ 'ਚ ਇੱਕ ਗਾਂ ਨੂੰ ਹੋਈ ਸੀ ਜਾਂ ਉਹਦੇ ਆਸੇ-ਪਾਸੇ ਵਾਲੀਆਂ ਦੋਨਾਂ ਨੂੰ ਹੋ ਗਈ ਸੀ ਜਿਹੜੀ?
ਹਾਂਜੀ, ਰਿਕਵਰੀ ਨਹੀਂ। ਨਹੀਂ, ਨਾਲ ਦੀ ਗਾਂ ਨੂੰ ਵੀ ਹੋ ਗਈ ਸੀ। ਨਾਲ ਦੀ ਗਾਂ ਦੀ ਇਮਿਊਨਿਟੀ ਆਪਾਂ ਕਹਿ ਸਕਦੇ ਹਾਂ ਵੀ ਚੰਗੀ ਸੀਗੀ, ਤੇ ਉਹ ਤਕਰੀਬਨ ਰਿਕਵਰੀ ਕਰ ਗਈ, ਤੇ ਪਰ ਬਟ ਇਹਦਾ ਵੀ ਲਾਸ ਹੀ ਹੋਇਆ, ਤਕਰੀਬਨ ਪੀਕ ਲੈਵਲ ਤੇ ਆਈ ਨਹੀਂ ਉਸ ਤੋਂ ਬਾਅਦ।
ਹੂੰ ਠੀਕ ਹੈ। ਚਲੋ ਸੂਏ ਦਾ ਤਾਂ ਲਾਸ ਹੋ ਗਿਆ, ਪਰ ਜਾਨ ਬਚ ਗਈ ਇਹਦੀ।
ਹਾਂਜੀ, ਸੂਏ ਦਾ, ਹਾਂ, ਜਾਨ ਬਚ ਗਈ ਜੀ।
ਦੋਸਤੋ, ਇਹ ਗੱਲ ਥੋੜੀ ਤੁਹਾਡੇ ਨਾਲ ਫੇਰ ਕਲੀਅਰ ਕਰਾਂ। ਐਗਜ਼ਾਮਪਲ ਹੈ ਵੀ ਸਾਹਮਣੇ ਜਿਹੜੀ ਗਾਂ ਵਿਚਾਲੇ ਖੜੀ ਹੈ, ਸਪੋਜ਼ ਕਰੋ ਵੀ ਇਹਦੇ ਯੂਟਰਸ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਇਨਫੈਕਸ਼ਨ ਬਾਹਰ ਸਿੱਟਦੀ ਹੈ, ਆਸ-ਪਾਸ ਦੀਆਂ ਇਹਦੀਆਂ ਗਾਵਾਂ ਮਿਲਕਿੰਗ ਤੇ ਚੱਲਦੀਆਂ ਤੇ ਉਹ ਜਦੋਂ ਉਸ ਇਨਫੈਕਸ਼ਨ ਤੇ ਬਹਿੰਦੀਆਂ ਤਾਂ ਉਹ ਵੀ ਕਾਰਨ ਇੱਕ ਮਸਟੈਟਸ ਦਾ ਬਣਿਆ, ਜਿਹਦੇ ਕਰਕੇ ਬਾਈ ਦੀ ਇੱਕ ਬੜੀ ਚੰਗੀ ਗਾਂ ਜਿਹੜੀ ਉਹਦਾ ਲਾਸ ਹੋਇਆ। ਖੈਰ, ਹਰੇਕ ਨੁਕਸਾਨ ਕੁਛ ਨਾ ਕੁਛ ਸਿਖਾਉਂਦਾ ਹੈ, ਗਲਤੀਆਂ ਤੋਂ ਇਨਸਾਨ ਸਿੱਖਦਾ ਹੈ। ਤੋ ਉਦੋਂ ਬਾਅਦ 'ਚ ਇਹ ਧਿਆਨ 'ਚ ਰੱਖਣ ਵਾਲੀ ਗੱਲ ਇਹਨੇ ਮਨਦੀਪ ਬਾਈ ਨੇ ਪੱਲੇ ਬੰਨੀ ਵੀ ਆਪਾਂ ਕੋਈ ਬਿਮਾਰ ਪਸ਼ੂ ਆ ਤਾਂ ਉਹਨੂੰ ਦੂਜਿਆਂ ਤੋਂ ਅਲੱਗ ਕੀਤਾ ਜਾਵੇ, ਤਾਂ ਫਿਰ ਇਦਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ।
ਬਿਲਕੁਲ।
ਇਹ ਚੀਜ਼ਾਂ ਬੇਸਿਕ ਹੈ ਪਰ ਬਹੁਤ ਧਿਆਨ ਮੰਗਦੀਆਂ। ਇੱਕ ਹੋਰ ਗੱਲ ਜਿਹੜੀ ਕਮਾਈ ਵਾਲੇ ਪੱਖ ਤੋਂ ਆਪਾਂ ਗੱਲ ਕਰਦੇ ਹਾਂ, ਪਿੱਛੇ ਜੇ ਇੱਕ ਟਰੈਕਟਰ ਖਰੀਦਿਆ 335 ਸਕਾਟ, ਚਿੱਟਾ ਸਕਾਟ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ। ਮਨਦੀਪ, ਚਿੱਟਾ ਸਕਾਟ ਇਹੀ ਕਾਹਤੋਂ ਖਰੀਦਿਆ?
ਇਹ ਟਰੈਕਟਰ ਦੀ ਵੀ ਇੱਕ ਸਟੋਰੀ ਆ ਵੀਰੇ।
ਹੂੰ
ਆਪਣੇ ਨਾ ਸਟਾਰਟਿੰਗ ਤੇ ਪਹਿਲਾਂ ਡੈਡੀ ਹੋਰੇ ਖੇਤੀ ਕਰਦੇ ਹੁੰਦੇ ਸੀਗੇ ਤੇ ਉਦੋਂ ਆਪਣੇ ਚਿੱਟਾ ਸਕਾਟ ਹੀ ਹੁੰਦਾ ਸੀ।
ਹੂੰ ਅੱਛਾ।
ਤੇ ਫਿਰ ਮੇਰਾ ਵੀ ਸ਼ੌਂਕ ਹੀ ਸੀ ਕਿ ਮੈਂ ਵੀ ਆਪਾਂ ਜਿੰਨੀ ਕੁ ਆਪਣੇ ਕੋਲ ਖੇਤੀ ਹੈਗੀ ਆ ਤੇ ਆਪਾਂ ਨੂੰ ਵਧੀਆ।
ਹੂੰ ਹੂੰ
ਵੈਸੇ ਮੈਨੂੰ ਕਈ ਬੰਦਿਆਂ ਨੇ ਕਿਹਾ ਸੀ ਤੂੰ ਹੋਰ ਟਰੈਕਟਰ ਲੈਣਾ ਸੀਗਾ, ਮੈਂ ਕਿਹਾ ਨਹੀਂ ਯਾਰ, ਮੇਰਾ ਸ਼ੌਂਕ ਹੀ ਚਿੱਟੇ ਸਕਾਟ ਦਾ।
ਹੂੰ ਜੁੜੇ ਹੋਏ ਸੀ, ਹੈ ਨਾ?
ਹਾਂਜੀ, ਜੁੜੇ ਹੋਏ ਭਾਵਨਾਵਾਂ ਜੁੜੀਆਂ ਹੁੰਦੀਆਂ ਨਾ ਜਿੱਦਾਂ ਬੰਦੇ ਦੀਆਂ, ਤੇ ਉੱਦਾਂ ਫਿਰ ਇਹ ਮੈਨੂੰ ਵਧੀਆ ਰੇਟ ਤੇ ਮਿਲ ਗਿਆ ਸੀ, ਵਧੀਆ ਟਰੈਕਟਰ ਮਿਲ ਗਿਆ ਸੀਗਾ ਜੀ।
ਬਿਲਕੁਲ। ਅੱਛਾ, ਇਹ ਇੱਕ ਹੋਰ ਹੈ ਵੀ ਇਹ ਜਿਹੜਾ ਆਪਾਂ ਟਰੈਕਟਰ ਖਰੀਦਿਆ, ਜਿਹੜੀ ਆਪਾਂ ਇਹਦੇ ਤੇ ਜਿਹੜਾ ਇਨਵੈਸਟਮੈਂਟ ਕੀਤੀ ਹੈ, ਸੇਵਿੰਗ ਚੋਂ ਕੀਤੀ ਜਾਂ ਜਿਹੜਾ ਪਸ਼ੂ ਪਾਲਣ ਦਾ ਕੰਮ ਕਰਕੇ ਇਹਨਾਂ ਚੋਂ ਕਮਾਏ ਉਹਦੇ ਚੋਂ ਕੀਤੀ?
ਹਾਂਜੀ ਹਾਂਜੀ। ਨਹੀਂ, ਇਹ ਤਾਂ ਵੀਰੇ ਕਮਾਈ ਆ ਪਸ਼ੂਆਂ ਦੀ, ਦੁੱਧ ਦੀ ਕਮਾਈ ਚੋਂ ਹੀ ਕੀਤੀ ਆ ਆਪਾਂ।
ਠੀਕ ਹੈ, ਇਸੇ ਦੀ ਕਮਾਈ ਇੱਧਰ ਇਨਵੈਸਟ ਕਰਕੇ ਫੇਰ ਹੀ ਆਪਾਂ ਇਹ ਕੀਤਾ।
ਹਾਂਜੀ ਹਾਂਜੀ
ਸੋ ਦੋਸਤੋ, ਇਹ ਵਾਕਈ ਜੈਨੂਅਨ ਗੱਲ ਆ। ਚਲੋ ਹਰੇਕ ਭਰਾ ਦੀ ਆਪਦੀ ਆਪਦੀ ਆਮਦਨ ਹੁੰਦੀ ਆ ਪ੍ਰਾਪਰਟੀ ਪੱਖ ਤੋਂ, ਪਰ ਅਸੀਂ ਜਿਹੜਾ ਇਹ ਕਿਉਂਕਿ ਇਹ ਵੀਰ ਐਜੂਕੇਟਡ ਹੈ, ਪੜ੍ਹਿਆ ਲਿਖਿਆ ਹੈ, ਤਾਂ ਇਹ ਸੋਚਿਆ ਸੀ ਵੀ ਗਾਵਾਂ ਰੱਖਣੀਆਂ ਤੇ ਇਹਨਾਂ ਚੋਂ ਦੇਖਣਾ ਵੀ ਕਾਮਯਾਬੀ ਕਿੱਦਾਂ ਹੁੰਦੀ ਹੈ। ਹੀਫਰ ਛੋਟੀਆਂ ਦੇਖ ਲਓ, 5-5 ਮਹੀਨੇ, 4-4 ਮਹੀਨੇ, ਕਿਸੇ ਦੀ 6 ਮਹੀਨੇ ਉਮਰ ਹੈ। ਬਾਡੀ weight ਦੇਖ ਸਕਦੇ ਹੋ, ਪ੍ਰੋਪਰ weight ਦੇ ਉੱਤੇ ਇਹ ਵਹਿੜਾਂ ਜਿਹੜੀਆਂ ਉਹ ਗੱਭਣ ਹੁੰਦੀਆਂ। ਉਸ ਤੋਂ ਬਾਅਦ ਚ ਜੇ ਇੱਧਰਲੇ ਪਾਸੇ ਗੱਲ ਕਰੀਏ ਤਾਂ ਇਹਨਾਂ ਦਾ BCS ਤੁਸੀਂ ਦੇਖ ਸਕਦੇ ਹੋ, ਮਿਲਕਿੰਗ ਤੇ ਚੱਲਦੀਆਂ। ਜਿਹੜੀਆਂ ਗਾਵਾਂ ਗੱਭਣ ਉਹਨਾਂ ਦੇ ਵਿੱਚ ਫੁੱਲ ਸ਼ਾਈਨਿੰਗ ਹੈ। ਆਵਾਜ਼ ਨਾ ਆਵੇ ਵੀਡੀਓ ਦੇ ਵਿੱਚ, ਵਾਇਸ ਕੁਆਲਿਟੀ ਚੰਗੀ ਬਣੀ ਰਵੇ ਤੇ ਅਸੀਂ ਫੋਗਰ ਬੰਦ ਕਰਤੇ, ਪੱਖੇ ਇੱਕ ਵਾਰ ਬੰਦ ਕਰਨੇ ਪਏ ਸਾਨੂੰ, ਇਹ ਸੀ ਵੀ ਤੁਹਾਨੂੰ ਵੀਡੀਓ ਚੰਗੀ ਤਰ੍ਹਾਂ ਸੁਣਾ ਸਕੀਏ। ਹੁਣ ਦੁਬਾਰਾ ਚੱਲ ਪੈਣਗੇ ਤੇ ਪਸ਼ੂ ਸਾਰੇ ਰਿਲੈਕਸ ਆ, ਵੈਸੇ ਜੁਗਾਲੀ ਕਰ ਰਹੇ ਆ, ਤਾਂ ਇਹਨਾਂ ਦੀ ਇਹ ਤੰਦਰੁਸਤੀ ਦੀ ਨਿਸ਼ਾਨੀ ਹੈ। ਸਾਰੀ ਇਸ ਟਾਈਮ ਹੋਮ ਬਰੀਡ ਸਮਝ ਲਓ, ਕਿਉਂਕਿ ਦੋ ਗਾਵਾਂ ਜਿਹੜੀਆਂ ਖਰੀਦੀਆਂ ਹੋਈਆਂ ਉਹਨਾਂ ਚੋਂ ਹੈ, ਉਹ ਜਿਹੀਆਂ ਦੋ ਘਰ ਦੀਆਂ ਗਾਵਾਂ ਜਿਹੜੀਆਂ ਜਿਹਨਾਂ ਚੋਂ ਤਿਆਰ ਹੋਈਆਂ ਸੀ ਉਹ ਸੇਲ ਵੀ ਕਰਤੀਆਂ। ਇਹ ਸਾਰਾ ਇਹਨਾਂ ਦਾ ਇੱਕ ਪ੍ਰੋਫਿਟ ਹੈ। ਆਉਣ ਵਾਲੇ ਟਾਈਮ 'ਚ ਪਲੈਨਿੰਗ ਚੱਲ ਰਹੀ ਹੈ, ਸ਼ੈੱਡ ਦਾ ਰੂਪ ਦੇਣਾ ਹੈ, ਥੋੜ੍ਹਾ ਵਧਾਉਣਾ ਹੈ ਇਸ ਕੰਮ ਨੂੰ। ਨਵਾਂ ਵੀਰ ਜੇ ਕੋਈ ਵੀਡੀਓ ਦੇਖ ਰਿਹਾ ਦੋਸਤੋ, ਤਾਂ ਇੱਕ ਪੈਸ਼ਨ, ਇੱਕ ਜਨੂਨ ਲੈ ਕੇ ਚੱਲੋਗੇ ਤਾਂ ਮਨਦੀਪ ਵਾਂਗੂ ਤੁਸੀਂ ਵੀ ਕਾਮਯਾਬ ਹੋਵੋਗੇ। ਮਨਦੀਪ ਬਾਈ, ਇਮਾਨਦਾਰੀ ਨਾਲ ਦਿਲ ਤੋਂ ਜੇ ਕੋਈ ਭਰਾ, ਕਈ ਵਾਰ ਆਪਾਂ ਕਿਸੇ ਨੂੰ ਰੋਕਣਾ ਨਹੀਂਗਾ, ਜੇ ਕੋਈ ਬਾਹਰ ਜਾ ਕੇ ਜਿਹਦਾ ਦਾਣਾ ਪਾਣੀ ਲਿਖਿਆ ਉਹਨੇ ਉੱਥੇ ਚੁਗ ਲੈਣਾ ਪਰ ਜਿਹੜਾ ਕੋਈ ਭਰਾ ਇਸ ਪੱਖ ਤੋਂ ਪਲੈਨਿੰਗ ਕਰ ਰਿਹਾ ਛੋਟੀ ਕੰਟਰੀ 'ਚ ਜਾਣ ਦੀ, ਜਿੱਥੇ 25-30 ਹਜ਼ਾਰ ਕਮਾਇਆ ਜਾ ਸਕਦਾ, ਵੀ ਉਹ ਉੱਥੇ ਜਾ ਕੇ ਸੌਖਾ ਰਹੂਗਾ, ਪੈਸੇ ਕਮਾ ਲੂ, ਜਾਂ ਇੱਥੇ ਘਰੇ ਕੰਮ ਕਰ ਲਏ ਉਹ ਜ਼ਿਆਦਾ ਵਧੀਆ?
ਜੀ। ਜੀ, ਨਹੀਂ, ਮੈਂ ਤਾਂ ਵੀਰੇ ਇਹੀ ਕਹੂੰਗਾ ਵੀ ਇੱਥੇ ਘਰੇ ਰਹਿ ਕੇ ਆਪਣਾ ਕੰਮ ਸਟਾਰਟ ਕਰੋ ਤੇ ਇੱਥੇ ਰਹਿ ਕੇ ਵਧੀਆ ਕਮਾਈ ਕੀਤੀ ਜਾ ਸਕਦੀ ਹੈ। ਹਾਂ, ਜ਼ਰੂਰੀ ਨਹੀਂ ਹੈਗਾ ਵੀ।
ਮਤਲਬ ਤੁਸੀਂ ਸੈਟੀਸਫਾਈਡ ਹੋ ਇਸ ਚੀਜ਼ ਤੋਂ?
ਹਾਂਜੀ, ਬਿਲਕੁਲ ਆਪਾਂ ਸੈਟੀਸਫਾਈ ਹਾਂ ਜੀ।
ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਵਾਕਈ ਜੈਨੂਅਨ ਸਟੋਰੀ ਹੈ। ਬਾਕੀ ਤੁਸੀਂ ਲਖਮੀਰਿਆਣੇ ਪਿੰਡ ਚੋਂ ਕਿਸੇ ਤੋਂ ਪਤਾ ਵੀ ਕਰੋਗੇ ਤਾਂ ਤਾਂ ਵੀ ਤੁਹਾਨੂੰ ਦੱਸਣਗੇ। ਹਾਂ, ਇੱਕ ਗੱਲ ਹੋਰ ਖਾਸ ਹੈ ਵੀ ਇਹ ਵਿਹਲੇ ਟਾਈਮ ਵੀ ਮਨਦੀਪ ਭਾਈ ਮੇਰੇ ਖਿਆਲ ਚ ਤਾਸ਼ ਤੂਸ ਤਾਂ ਕਦੇ ਖੇਡੀ ਨਹੀਂ ਹੋਣੀ ਹੈ ਨਾ?
ਨਹੀਂ ਵੀਰੇ, ਤਾਸ਼ ਮੈਨੂੰ ਖੇਡਣੀ ਵੀ ਨਹੀਂ ਆਉਂਦੀ।
ਖੇਡਣੀ ਵੀ ਨਹੀਂ ਆਉਂਦੀ, ਇਹ ਖਾਸ ਗੱਲ ਹੈ ਵੀ।
ਹਾਂਜੀ, ਆਪਣੇ ਸਾਹਮਣੇ ਸੱਥ ਆ, ਤੁਸੀਂ ਦੇਖੋਗੇ ਇੱਥੇ ਇੱਥੇ ਮੋਸਟਲੀ ਬੰਦੇ ਬੈਠੇ ਰਹਿੰਦੇ ਆ, ਤਕਰੀਬਨ 10-12 ਬੰਦੇ।
ਹੂੰ ਹੂੰ ਸਹੀ ਹੈ।
ਸਾਰੀ ਦਿਹਾੜੀ ਵਾਂਗੂ ਚੱਲਦੀ ਰਹਿੰਦੀ ਹੈ ਸ਼ਾਮ ਤੱਕ। ਮੈਂ ਕਦੇ ਜਾ ਕੇ ਨਹੀਂ ਦੇਖਿਆ, ਤੁਸੀਂ ਮੈਨੂੰ ਕਦੇ ਵੀ ਦੇਖ ਲਓਗੇ, ਮੈਂ ਉੱਥੇ ਖੜਾ ਨਹੀਂ ਮਿਲੂਗਾ ਤੁਹਾਨੂੰ।
ਅੱਛਾ, ਸਹੀ ਹੈ। ਮਤਲਬ ਬਸ ਸਵੇਰ ਤੋਂ ਸ਼ਾਮ ਤੱਕ ਆਪਦੇ ਪਸ਼ੂ ਸੰਭਾਲ ਲਓ ਜਾਂ ਆਪਦੇ ਪੇਰੈਂਟਸ ਕੋਲ ਬਹਿ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰੋ ਜਦੋਂ ਵਿਹਲਾ ਟਾਈਮ ਹੁੰਦਾ।
ਹਾਂਜੀ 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 ਹਾਂਜੀ।
ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। 20 ਮਿੰਟ ਦੀ ਵੀਡੀਓ ਹੈ, ਪਰ ਮੈਨੂੰ ਉਮੀਦ ਹੈ ਵੀ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਿਆ ਹੋਊਗਾ। ਕਮੈਂਟ ਬਾਕਸ ਓਪਨ ਹੈ, ਵਿਚਾਰ ਤੁਹਾਡੇ ਨਿੱਜੀ ਹੈ, ਤੁਸੀਂ ਪੇਸ਼ ਕਰ ਸਕਦੇ ਹੋ। ਧੰਨਵਾਦ।